ਵਾਟਰ ਸਪਲਾਈ ਦੀਆਂ ਸਕੀਮਾਂ ਦੇ ਹੋ ਰਹੇ ਨਿੱਜੀਕਰਨ ਨੂੰ ਲੈ ਕੇ ਅੱਜ ਜਲ ਸਪਲਾਈ ਦੇ ਪੰਜ ਜ਼ਿਲ੍ਹਿਆਂ ਦੇ ਵਰਕਰਾਂ ਵੱਲੋਂ ਕੀਤਾ ਗਿਆ ਇੱਕ ਰੋਸ ਪ੍ਰਦਰਸ਼ਨ ਤੇ ਰੋਸ ਮਾਰਚ ਕਰਕੇ ਵਿੱਤ ਮੰਤਰੀ ਦੇ ਦਫ਼ਤਰ ਦਿੱਤਾ ਗਿਆ ਇੱਕ ਮੰਗ ਪੱਤਰ। ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਵਾਟਰ ਸਪਲਾਈ ਦੀਆਂ ਸਕੀਮਾਂ ਨੂੰ ਪੰਜਾਬ ਸਰਕਾਰ ਨਿੱਜੀਕਰਨ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਸਾਡੇ ਵਰਕਰ ਵੀ ਅੱਧੀਆਂ ਤਨਖਾਹਾਂ ਤੇ ਰਹਿ ਜਾਣਗੇ। ਇਸ ਨੂੰ ਲੈ ਕੇ ਸਾਡੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਅੱਜ ਸਾਡੇ ਵੱਲੋਂ ਅ- ਸਾਡੇ ਬੱਚਿਆਂ ਦੇ ਸਮੇਤ ਵਿੱਤ ਮੰਤਰੀ ਦੇ ਦਫ਼ਤਰ ਤੱਕ ਰੋਸ ਮਾਰਚ ਕਰਕੇ ਇੱਕ ਮੰਗ ਪੱਤਰ ਦਿੱਤਾ ਜਾਣਾ ਹੈ।
ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਕੈਪਟਨ ਸਰਕਾਰ ਮੁਰਦਾਬਾਦ।
ਮੈਂ ਸੂਬਾ ਜਨਰਲ ਸਕੱਤਰ ਕੁਲਦੀਪ ਸਿੰਘ ਬੁੱਢੇਵਾਲ। ਅੱਜ ਸਾਡਾ ਜਿਹੜਾ ਪੰਜਾਂ ਜ਼ਿਲ੍ਹਿਆਂ ਦਾ ਪ੍ਰੋਗਰਾਮ ਆ, ਅਸੀਂ ਮਨਪ੍ਰੀਤ ਬਾਦਲ ਨੂੰ ਇੱਥੋਂ ਰੋਸ ਮਾਰਚ ਕਰਕੇ ਮੰਗ ਪੱਤਰ ਦੇਣ ਜਾਣਾ, ਕਿਉਂਕਿ ਸਾਨੂੰ ਪਤਾ ਹੈ ਵੀ ਜਿਹੜੀਆਂ ਸਾਡੀਆਂ ਜਲ ਸਪਲਾਈ ਦੀਆਂ ਸਕੀਮਾਂ ਨੇ, ਉਹ ਪੰਜਾਬ ਦੀ ਸਰਕਾਰ ਉਹਨਾਂ ਦਾ ਨਿੱਜੀਕਰਨ ਕਰਨ ਜਾ ਰਹੀ ਹੈ। ਜਦੋਂ ਇਹ ਇਹਨਾਂ ਦਾ ਨਿੱਜੀਕਰਨ ਹੋ ਗਿਆ, ਜਿਹੜੇ ਲੱਗੇ ਹੋਏ ਠੇਕੇ ਦੇ ਕਾਮੇ ਨੇ, ਇਹਨਾਂ ਦਾ ਰੁਜ਼ਗਾਰ ਵੀ ਖੁੱਸ ਜਾਣਾ, ਇਹਨਾਂ ਦੀ ਨੌਕਰੀ ਖਤਮ ਹੋ ਜਾਣੀ ਆ, ਜਿਹਦੇ ਬਦਲਾਅ ਕਰਕੇ ਅਸੀਂ ਅੱਜ ਆਪਣੇ ਛੋਟੇ ਛੋਟੇ ਬੱਚਿਆਂ ਤੇ ਪਰਿਵਾਰਾਂ ਸਮੇਤ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ। ਅੱਜ ਜਿਹੜਾ ਸਾਡਾ ਮੰਗ ਪੱਤਰ ਦੇਣਾ ਮਨਪ੍ਰੀਤ ਬਾਦਲ ਨੂੰ, ਇਹ ਰੋਸ ਮੁਜ਼ਾਹਰਾ ਕਰਨ ਦਾ ਸਾਡਾ ਵੱਡਾ ਕਾਰਨ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੀ ਜਲ ਸਪਲਾਈ ਸਕੀਮਾਂ ਦਾ ਪੰਚਾਇਤੀਕਰਨ ਹੋ ਜਾਣਾ। ਜਿਹੜੇ ਕਿਰਤ ਕਾਨੂੰਨਾਂ ਦੀ ਸੋਧਾਂ ਕਰਦੀ ਹੈ ਪੰਜਾਬ ਦੀ ਸਰਕਾਰ, ਇਹ ਕਿਰਤ ਕਾਨੂੰਨ ਜਿਹੜੀਆਂ ਸਾਡੀਆਂ ਮਿਲਦੀਆਂ ਤਨਖਾਹ, ਉਹ ਤਨਖਾਹ ਅੱਧੀਆਂ ਤੋਂ ਵੀ ਅੱਧੀਆਂ ਰਹਿ ਜਾਣੀਆਂ ਨੇ, ਦਿਹਾੜੀ ਘੱਟ ਕੇ ਇੱਕ ਸੌ ਚੌਦਾਂ ਰੁਪਏ ਦੇ ਲਗਭਗ ਰਹਿ ਜਾਣੀ ਆ।
ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਮਾਰਚ ਕੀਤਾ ਗਿਆ?
ਇੱਥੋਂ ਅਸੀਂ ਇਹ ਚੌਂਕ ਤੋਂ ਜਾ ਕੇ ਮਨਪ੍ਰੀਤ ਬਾਦਲ ਦੇ ਦਫ਼ਤਰ ਦੇ ਵਿੱਚ ਜਾ ਕੇ ਮੰਗ ਪੱਤਰ ਦੇਣਾ।
ਬਠਿੰਡਾ ਸਰਗਰਮੀਆਂ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਅਤੇ ਲਾਈਕ ਕਰੋ।